ਅੱਜ ਬੜਾ ਅੱਛਾ ਉਪਰਾਲਾ ਕੀਤਾ ਗਿਆ ਜੀ। ਇਹ ਰਾਮਗੜੀਆ ਜਿਹੜੀ ਐਸੋਸੀਏਸ਼ਨ ਹੈ, ਇਹ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਮਿਲ ਕੇ ਜਿਹੜਾ ਕੀਤਾ, ਇੱਕ ਬੁੱਕ ਲਿਖੀ ਗਈ ਹੈ ਜਿਹੜੀ ਕਿ ਅਨੁਰਾਗ ਜੀ ਨੇ ਲਿਖੀ ਹੈ, ਡਾਕਟਰ ਅਨੁਰਾਗ ਨੇ, ਤੇ ਚਿੱਤਰਕਾਰੀ ਕੀਤੀ ਗਈ ਇਹਦੇ ਵਿੱਚ।
ਜੀ।
ਸੋ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਬੁੱਕ ਹੈ ਇਹ। ਔਰ ਇਹ 'ਚ ਜਿਹੜਾ ਮੇਨ ਹੈ ਕਿ ਭਗਤਾਂ ਦੀ, ਭੱਠਾਂ ਦੀ ਬਾਣੀ ਹੈ ਤੇ ਛੇ ਗੁਰੂ ਸਾਹਿਬਾਨ ਦੀ ਜਿਹੜੀ ਹੈ ਉਹ ਬਾਣੀ ਹੈ, ਔਰ ਜਿੰਨੇ ਭੱਠ ਹੋ ਗਏ ਜਾਂ ਭਗਤਾਂ ਦੀ, ਉਹਨਾਂ ਦਾ ਜਿਹੜਾ ਉਹਦੀ ਜੀਵਨੀ ਹੈ ਉਹਨੂੰ ਵੀ ਵਿਆਖਿਆ ਸਹਿਤ ਜਿਹੜਾ ਇਹ 'ਚ ਬਿਆਨ ਕੀਤਾ ਗਿਆ।
ਜੀ। ਜੀ।
ਕਿਸੇ ਵੀ ਭਾਸ਼ਾ ਵਿੱਚ ਅਗਰ ਅਸੀਂ ਇਹਨੂੰ ਸਿੱਖੀ ਜਿਹੜਾ ਲਿਟਰੇਚਰ ਹੈ ਇਹਨੂੰ ਅਸੀਂ ਛਪਾ ਕੇ ਦਈਏ ਤੇ ਉਹ ਚੰਗੀ ਗੱਲ ਹੈ।
ਹੂੰ।
ਅਸੀਂ ਮਤਲਬ ਕਿ ਅਸੀਂ ਆਪਣੇ ਕੋਲ ਨਾ ਰੱਖੀਏ, ਸੀਮਤ ਨਾ ਰੱਖੀਏ ਇਹਨੂੰ, ਹਰ ਭਾਸ਼ਾ ਵਿੱਚ ਜਿਹੜੀ ਹੈ ਇਹ ਜਾਣੀ ਚਾਹੀਦੀ ਹੈ।
ਜੀ।
ਸ਼ਹੀਦੀ ਜੋੜ ਮੇਲਾ ਚੱਲ ਰਿਹਾ ਇਸ ਵੇਲੇ ਫਤਿਹਗੜ੍ਹ ਸਾਹਿਬ, ਸੋ ਉੱਥੇ ਵੀ ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ ਨੇ।
ਜੀ।
ਸੋ ਇਹ ਜਿਹੜੀ ਬੁੱਕ ਇੰਨੀ ਕੁ ਹੋਵੇ ਕਿ ਅਸੀਂ ਉੱਥੇ ਵੀ ਸਾਰੀ ਜਿਹੜੀ ਇਹ ਬੁੱਕ ਡਿਸਟਰੀਬਿਊਟ ਕਰ ਸਕੀਏ।
ਕੀ ਲੱਗ
ਇਹਦੇ ਲਈ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਵੀ ਦਿੰਦਾ।
ਕੀ ਲੱਗਦਾ ਕਿ ਜਿਹੜਾ ਕਿ ਵਿਦੇਸ਼ਾਂ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਨੌਜਵਾਨਾਂ ਦੇ ਨਾਲ ਅ, ਸਲੂਕ ਹੋ ਰਿਹਾ, ਉਸ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ ਯੂਥ ਨੂੰ?
ਦੇਖੋ, ਸਾਡੇ ਪੂਰੇ ਉਪਰਾਲੇ ਆ, ਅਸੀਂ ਪਹਿਲਾਂ ਮਿਡਲ ਈਸਟ ਵੀ ਸਾਰੇ ਕਰ ਰਹੇ ਹਾਂ। ਕਿਸੇ ਵੀ ਕਿਸੇ ਪੰਜਾਬੀ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਅਸੀਂ ਉਸੇ ਵੇਲੇ ਉਹਦਾ ਹੱਲ ਕੱਢਦੇ ਹਾਂ।
ਕੀ ਲੱਗਦਾ ਕਿ ਜਿਸ ਤਰ੍ਹਾਂ ਦੇ ਨਾਲ ਯੂਥ ਵੱਡੀ ਗਿਣਤੀ ਦੇ ਵਿੱਚ ਚੰਗੇ ਭਵਿੱਖ ਦੇ ਲਈ ਵਿਦੇਸ਼ਾਂ ਦਾ ਰੁੱਖ ਕਰ ਰਿਹਾ, ਕੀ ਲੱਗਦਾ ਕਿ ਇੱਥੇ ਰਹਿ ਕੇ ਨਹੀਂ ਉਹ ਮੁਕਾਮ ਹਾਸਲ ਕੀਤਾ ਜਾ ਸਕਦਾ? ਕਿਉਂ ਆਪਾਂ ਵਿਦੇਸ਼ਾਂ ਦੇ ਵਿੱਚ ਭੱਜਣ ਲਈ ਰਹੇ ਹਾਂ?
ਦੇਖੋ, ਇਹ ਤਾਂ ਕੋਈ ਗੱਲ ਛੁਪੀ ਹੈ ਨਹੀਂ।
ਜੀ।
ਹਰ ਸਾਲ ਇੰਨੇ ਬੱਚੇ ਦੇਖੋ ਪਾਸ ਆਊਟ ਹੋ ਕੇ ਬਾਹਰ ਨਿਕਲਦੇ ਆ, ਜੌਬਸ ਕਿੱਥੇ ਨੇ ਆਪਣੇ ਕੋਲ?
ਹੂੰ। ਹੂੰ।
ਜੇ ਹੁਣ ਇੱਥੇ ਜੌਬ ਨਹੀਂ ਮਿਲੇਗੀ ਤੇ ਬੰਦਾ ਕੀ ਕਰੇਗਾ? ਬੰਦਾ ਬਾਹਰ ਜਾਏਗਾ ਹੀ।
ਹੂੰ।
ਲੇਕਿਨ ਫਿਰ ਵੀ ਮੈਂ ਇਹੀ ਗੱਲ ਕਹਿੰਦਾ ਹੁੰਦਾ ਕਿ ਚਲੋ ਤਿੰਨ ਤਿੰਨ ਛੇ ਛੇ ਮਹੀਨੇ ਲਾ ਕੇ ਇੰਨੇ ਸਕਿੱਲ ਡਿਵੈਲਪਮੈਂਟ ਸੈਂਟਰ ਆਪਾਂ ਵੀ ਖੋਲ੍ਹੇ ਹੋਏ ਆ, ਡੇਢ ਸੌ ਤੋਂ ਉੱਤੇ ਸਾਡਾ ਜਿਹੜਾ ਸੈਂਟਰ ਚੱਲ ਰਿਹਾ, ਵੀ ਕੁਛ ਨਾ ਕੁਛ ਸਕਿੱਲ ਕਰਕੇ ਫਿਰ ਬੰਦਾ ਬਾਹਰ ਜਾਵੇ।
ਹੂੰ। ਬਹੁਤ ਸਾਰੇ ਕੇਸ ਇੱਦਾਂ ਦੇ ਵੀ ਲੋਕੀ ਕਰਜ਼ਾ ਚੁੱਕ ਕੇ ਆਪਣੇ ਪੁੱਤ ਬਾਹਰ ਭੇਜਦੇ ਨੇ, ਉਹ 'ਤੇ ਇੰਨਾ ਪ੍ਰੈਸ਼ਰ ਹੁੰਦਾ ਕਿ ਹਾਰਟ ਅਟੈਕ ਦੇ ਗ੍ਰਾਫ ਦੇ ਵਿੱਚ ਵੀ ਕਾਫੀ ਵਾਧਾ ਹੋਇਆ, ਮੌਤਾਂ ਬਹੁਤ ਹੋ ਰਹੀਆਂ ਨੇ।
ਆਖਿਰ ਇਸ ਤਰ੍ਹਾਂ, ਔਰ ਇੱਥੋਂ ਤੱਕ ਜਿਹੜੀਆਂ ਅਸੀਂ ਡੈੱਡ ਬੋਡੀਆਂ ਲੈ ਕੇ ਆਏ ਹਾਂ ਕਿ ਉਹ ਬੱਚੇ ਜਵਾਨ ਬਿਲਕੁਲ ਅਠਾਰਾਂ ਵੀਹ ਵੀਹ ਸਾਲ ਦੇ ਬੱਚੇ ਜਿਹੜੇ ਕਿ ਇੱਥੋਂ ਕਿਸੇ ਨੇ ਖੇਤ ਗਿਰਵੀ ਰੱਖਿਆ, ਕਿਸੇ ਨੇ ਬੈਂਕ ਤੋਂ ਲੋਨ ਲਿਆ, ਉੱਥੇ ਪਹੁੰਚ ਗਏ, ਉੱਥੇ ਜੌਬ ਨਹੀਂ ਮਿਲੀ ਉਹਨਾਂ ਨੂੰ, ਏਜੰਟਾਂ ਨੇ ਧੋਖਾ ਕੀਤਾ, ਈਵਨ ਪਾਸਪੋਰਟ ਤੱਕ ਨਹੀਂ ਰਹੇ ਉਹਨਾਂ ਕੋਲ, ਔਰ ਉਹਨਾਂ ਨੇ ਨਾੜੀਆਂ ਕੱਟ ਕੇ ਤੇ ਉਹਨਾਂ ਨੇ ਸੁਸਾਈਡ ਕੀਤੇ ਉੱਥੇ।
ਜੀ। ਹੂੰ। ਹੂੰ।
ਦੇਖੋ, ਕਾਰਪੈਂਟਰ, ਮੈਸਨ, ਇਲੈਕਟ੍ਰੀਸ਼ਨ ਹੈ, ਪਲੰਬਰ ਹੈ, ਇਹਨਾਂ ਸਾਰੀਆਂ ਚੀਜ਼ਾਂ ਦੀ ਬਹੁਤ ਡਿਮਾਂਡ ਆ ਉੱਥੇ, ਲੇਕਿਨ ਉਹ ਬੱਚੇ ਮਿਲਦੇ ਨਹੀਂ ਆਪਾਂ ਨੂੰ।
ਹੂੰ। ਜੀ। ਹੂੰ।
ਅੱਜ ਅਸੀਂ ਉੱਥੋਂ ਕੱਢੀਏ, ਕੋਈ ਰਿਕੁਆਇਰਮੈਂਟ ਆਉਂਦੀ ਵੀ ਹੈ ਤੇ ਸਾਡੇ ਕੋਲ ਬੱਚੇ ਹੀ ਹੈ ਨਹੀਂ ਇਹੋ ਜਿਹੇ।
ਹੂੰ।
ਹਰ ਬੰਦਾ ਜਿਹੜਾ ਲੇਬਰ 'ਚ ਭੱਜਦਾ ਕਿ ਲੇਬਰ ਕਰ ਲਾਂਗੇ ਜਾ ਕੇ। ਸੋ ਮੇਰਾ ਤਾਂ ਇਹੀ ਮੈਸੇਜ ਹੈ ਕਿ ਤੁਸੀਂ ਕੁਛ ਨਾ ਕੁਛ ਹੁਨਰ ਲੈ ਕੇ ਬਾਹਰ ਜਾਓ, ਤੁਹਾਨੂੰ ਤਨਖਾਹ ਵੀ ਅੱਛੀ ਮਿਲੇਗੀ, ਕੰਪਨੀਆਂ ਦੀ ਡਿਮਾਂਡ ਵੀ ਬੜੀ ਹੈ ਔਰ ਤੁਸੀਂ ਖਰਾਬ ਵੀ ਨਹੀਂ ਹੋਵੋਗੇ।
ਨਮਸਕਾਰ, punjab A M P M ਦੇਖਣ ਦਰਸ਼ਕਾਂ ਦਾ ਸਵਾਗਤ ਹੈ। ਅੱਜ ludhiana ਦੇ ਰਾਮਗੜੀਆ ਗਰਲਸ ਕਾਲਜ ਦੇ ਵਿੱਚ ਇੱਕ ਵਿਸ਼ੇਸ਼ ਸਮਾਗਮ ਹੋਇਆ, ਜਿੱਥੇ ਕਿ ਆਦਿ ਗੁਰੂ ਗ੍ਰੰਥ ਸਾਹਿਬ ਜੀ ਜਿਹੜੀ ਪੁਸਤਕ ਰਿਲੀਜ਼ ਕੀਤੀ ਗਈ ਹੈ ਤੇ ਮੁੱਖ ਮਹਿਮਾਨ ਦੇ ਵਜੋਂ S P Singh Oberoi ਸ਼ਾਮਲ ਹੋਏ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜੀ ਪੁਸਤਕ ਰਿਲੀਜ਼ ਕੀਤੀ ਗਈ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ ਜੀ?
ਅੱਜ ਬੜਾ ਅੱਛਾ ਉਪਰਾਲਾ ਕੀਤਾ ਗਿਆ ਜੀ। ਇਹ ਰਾਮਗੜੀਆ ਜਿਹੜੀ ਐਸੋਸੀਏਸ਼ਨ ਹੈ, ਇਹ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਮਿਲ ਕੇ ਜਿਹੜਾ ਕੀਤਾ, ਇੱਕ ਬੁੱਕ ਲਿਖੀ ਗਈ ਹੈ ਜਿਹੜੀ ਕਿ ਅਨੁਰਾਗ ਜੀ ਨੇ ਲਿਖੀ ਹੈ, ਡਾਕਟਰ ਅਨੁਰਾਗ ਨੇ, ਤੇ ਚਿੱਤਰਕਾਰੀ ਕੀਤੀ ਗਈ ਇਹਦੇ ਵਿੱਚ।
ਜੀ।
ਸੋ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਬੁੱਕ ਹੈ ਇਹ, ਔਰ ਇਹ 'ਚ ਜਿਹੜਾ ਮੇਨ ਹੈ ਕਿ ਭਗਤਾਂ ਦੀ, ਭੱਠਾਂ ਦੀ ਬਾਣੀ ਹੈ ਤੇ ਛੇ ਗੁਰੂ ਸਾਹਿਬਾਨ ਦੀ ਜਿਹੜੀ ਹੈ ਉਹ ਬਾਣੀ ਹੈ, ਔਰ ਜਿੰਨੇ ਭੱਠ ਹੋ ਗਏ ਜਾਂ ਭਗਤਾਂ ਦੀ, ਉਹਨਾਂ ਦਾ ਜਿਹੜਾ ਉਹਦੀ ਜੀਵਨੀ ਹੈ ਉਹਨੂੰ ਵੀ ਵਿਆਖਿਆ ਸਹਿਤ ਜਿਹੜਾ ਇਹ 'ਚ ਬਿਆਨ ਕੀਤਾ ਗਿਆ।
ਜੀ ਜੀ।
ਸੋ ਸਾਡੀ ਕੋਸ਼ਿਸ਼ ਹੋਏਗੀ ਕਿ ਇਸ ਬੁੱਕ ਨੂੰ ਜਿਹੜਾ ਅਸੀਂ ਹਰ ਸਕੂਲ, ਹਰ ਕਾਲਜ ਦੇ ਬੱਚਿਆਂ ਨੂੰ ਪਹੁੰਚਾਈਏ, ਕਿਉਂਕਿ ਬੱਚਿਆਂ ਲਈ ਬਹੁਤ ਸਿੱਖਣ ਦੀ ਇਹ ਲੋੜ ਹੈ, ਪ੍ਰਚਾਰ ਦੀ ਵੀ ਲੋੜ ਹੈ।
ਹੂੰ
ਸੋ ਇਹ ਜਿਹੜੀ ਬੁੱਕ ਛਪਾਈ ਗਈ, ਇੱਕ ਕਿਸਮ ਦੇ ਕਾਫੀ ਟੇਬਲ ਹੁੰਦਾ ਨਾ, ਇਹ ਮਹਿੰਗੀ ਬੁੱਕ ਛਪੀ ਹੈ। ਇਹ ਸਾਰੇ ਸਕੂਲਾਂ ਵਿੱਚ ਬੱਚਿਆਂ ਨੂੰ ਨਹੀਂ ਵੰਡ ਸਕਦੇ ਇੰਨੀ।
ਜੀ
ਸੋ ਇਹਦੇ ਲਈ ਇਹ ਵਿਚਾਰ ਕੀਤਾ ਗਿਆ ਕਿ ਅਗਰ ਜਿਹੜੇ ਰਾਈਟਰਸ ਹੈਗੇ ਨੇ ਇਹ ਸਾਨੂੰ ਅਥਾਰਟੀ ਦੇਣਗੇ ਤੇ ਅਸੀਂ ਉਹ ਬੁੱਕ ਨੂੰ ਛੋਟਿਆਂ ਕਰਕੇ ਸਿੰਪਲ ਬੁੱਕ ਜਿਹੜੀ ਬਣਾ ਕੇ, ਇੰਨੀ ਕੁ ਜੇ ਚਾਲੀ ਪੰਜਾਹ ਹਜ਼ਾਰ ਬੁੱਕ ਛਪਾਉਣੀ ਪੈਂਦੀ ਤਾਂ ਮੈਂ ਛਪਾ ਦਿਆਂਗਾ ਆਪਣੇ ਵੱਲੋਂ।
ਜੀ ਜੀ ਹੂੰ
ਸੋ ਕੋਸ਼ਿਸ਼ ਸਾਡੀ ਇਹ ਰਹੇਗੀ ਕਿ ਸਕੂਲਾਂ ਕਾਲਜਾਂ 'ਚ ਦਈਏ, ਔਰ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਇਸ ਵੇਲੇ ਫਤਿਹਗੜ੍ਹ ਸਾਹਿਬ, ਸੋ ਉੱਥੇ ਵੀ ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ ਨੇ।
ਜੀ ਹੂੰ
ਸੋ ਇਹ ਜਿਹੜੀ ਬੁੱਕ ਇੰਨੀ ਕੁ ਹੋਵੇ ਕਿ ਅਸੀਂ ਉੱਥੇ ਵੀ ਸਾਰੀ ਜਿਹੜੀ ਇਹ ਬੁੱਕ ਡਿਸਟਰੀਬਿਊਟ ਕਰ ਸਕੀਏ।
ਕੀ ਲੱਗ
ਇਹਦੇ ਲਈ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਬੁੱਕ ਰਿਲੀਜ਼ ਕਰਾਈ ਹੈ, ਇੱਥੇ ਸੈਮੀਨਾਰ ਕਰਾਇਆ ਰਾਮਗੜ੍ਹੀਆ ਕਾਲਜ ਵਾਲਿਆਂ ਨੇ, ਰਣਜੀਤ ਸਿੰਘ ਹੋਰਾਂ ਨੇ, ਪਲੱਸ ਬਾਬਾ ਬੰਦਾ ਸਿੰਘ ਬਹਾਦਰ ਦੇ ਬਾਬਾ ਜੀ ਹੋ ਗਏ, ਤੇ ਜਿਨ੍ਹਾਂ ਨੇ ਬੁੱਕ ਲਿਖੀ ਹੈ ਤੇ ਜਿਨ੍ਹਾਂ ਨੇ ਚਿੱਤਰਕਾਰੀ ਕੀਤੀ, ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਜੀ ਹੂੰ ਜੀ। ਸੋ ਸਿੱਖੀ ਦੇ ਪ੍ਰਚਾਰ ਨੂੰ ਲੈ ਕੇ ਇਸ ਤਰ੍ਹਾਂ ਉਪਰਾਲੇ ਹੋਣੇ ਚਾਹੀਦੇ ਹੈਗੇ ਤਾਂ ਕਿ ਵੱਧ ਤੋਂ ਵੱਧ ਜਿਹੜਾ ਯੂਥ ਹੈਗਾ ਸਿੱਖਾਂ ਦੇ ਨਾਲ ਜੁੜੇ।
ਦੇਖੋ, ਬਿਲਕੁਲ ਹੋਣੀ ਚਾਹੀਦੀ। ਮੈਂ ਤਾਂ ਇੱਥੋਂ ਤੱਕ ਹੱਕ 'ਚ ਹਾਂ ਕਿ ਜੇ ਥੋੜ੍ਹੀ ਬਹੁਤੀ ਰੋਕ ਲੱਗਦੀ ਹੈ ਤਾਂ ਲੱਗਣੀ ਨਹੀਂ ਚਾਹੀਦੀ, ਸਗੋਂ ਕਿਸੇ ਵੀ ਭਾਸ਼ਾ ਵਿੱਚ ਅਗਰ ਅਸੀਂ ਇਹਨੂੰ ਸਿੱਖੀ ਜਿਹੜਾ ਲਿਟਰੇਚਰ ਹੈ ਇਹਨੂੰ ਅਸੀਂ ਛਪਾ ਕੇ ਦਈਏ ਤਾਂ ਉਹ ਚੰਗੀ ਗੱਲ ਹੈ।
ਹੂੰ
ਅਸੀਂ ਮਤਲਬ ਕਿ ਅਸੀਂ ਆਪਣੇ ਕੋਲ ਨਾ ਰੱਖੀਏ, ਸੀਮਤ ਨਾ ਰੱਖੀਏ ਇਹਨੂੰ, ਹਰ ਭਾਸ਼ਾ ਵਿੱਚ ਜਿਹੜੀ ਹੈ ਇਹ ਜਾਣੀ ਚਾਹੀਦੀ ਹੈ।
ਜੀ। ਜਿਸ ਨਾਲ ਤੁਸੀਂ ਸਮਾਜ ਸੇਵਾ ਦੇ ਵਿੱਚ ਵੀ ਅਵਲ ਦਰਜੇ ਤੇ ਜਿਹੜਾ ਕਿ ਨਾਮ ਤੁਹਾਡਾ ਹੈਗਾ ਆ, ਕੀ ਲੱਗਦਾ ਕਿ ਜਿਹੜਾ ਕਿ ਵਿਦੇਸ਼ਾਂ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਨੌਜਵਾਨਾਂ ਦੇ ਨਾਲ ਸਲੂਕ ਹੋ ਰਿਹਾ, ਉਸ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ ਯੂਥ ਨੂੰ?
ਦੇਖੋ, ਸਾਡੇ ਪੂਰੇ ਉਪਰਾਲੇ ਆ, ਅਸੀਂ ਪਹਿਲਾਂ ਮਿਡਲ ਈਸਟ ਵਿੱਚ ਸਾਰੇ ਕਰ ਰਹੇ ਹਾਂ।
ਹੂੰ
ਕਿਸੇ ਵੀ ਕਿਸੇ ਪੰਜਾਬੀ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਅਸੀਂ ਉਸੇ ਵੇਲੇ ਉਹਦਾ ਹੱਲ ਕੱਢਦੇ ਹਾਂ।
ਹੂੰ ਹੂੰ ਜੀ
ਈਵਨ ਕਰੋਨਾ ਦੇ ਵਿੱਚ ਦੇਖੋ, ਸਾਡਾ ਕੋਈ ਸੱਤ ਸੌ ਤੋਂ ਉੱਤੇ ਬੰਦਾ ਫਸਿਆ ਸੀ ਉੱਥੇ, ਜਿਨ੍ਹਾਂ ਕੋਲ ਪੈਸਾ ਨਹੀਂ ਸੀ, ਰੋਟੀ ਖਾਣ ਨੂੰ ਨਹੀਂ, ਟਿਕਟ ਜੋਗੇ ਪੈਸੇ ਨਹੀਂ, ਫਲਾਈਟਾਂ ਹੀ ਬੰਦ ਸੀਗੀਆਂ।
ਹੂੰ ਜੀ।
ਅਤੇ ਉਦੋਂ ਮੈਂ ਆਪਣੇ ਵੱਲੋਂ ਕੋਸ਼ਿਸ਼ ਕਰਕੇ ਚਾਰ ਚਾਰਟਰਡ ਪਲੇਨ ਕੀਤੇ।
ਹੂੰ
ਇੱਕ ਇੱਕ ਪਲੇਨ ਮੈਂ ਅੰਮ੍ਰਿਤਸਰ ਲੈ ਕੇ ਆਇਆ ਅਤੇ ਤਿੰਨ ਪਲੇਨ ਚੰਡੀਗੜ੍ਹ ਲਿਆ ਕੇ ਅਤੇ ਸੱਤ ਸੌ ਬੰਦਾ ਉੱਥੋਂ ਅਸੀਂ ਕੱਢਿਆ।
ਹੂੰ
ਸੋ ਇਹੋ ਜਦੋਂ ਲੋੜ ਪੈਂਦੀ ਕਰਦੇ ਹਾਂ। ਹੁਣ ਮੈਂ ਪਿਛਲੇ ਦਸ ਕੁ ਦਿਨ ਪਹਿਲਾਂ ਮੈਂ ਗ੍ਰੀਸ ਜਾ ਕੇ ਆਇਆ।
ਹੂੰ
ਸੋ ਗ੍ਰੀਸ ਵਿੱਚ ਵੀ ਸਾਡਾ ਤਕਰੀਬਨ ਚਾਲੀ ਪੰਤਾਲੀ ਹਜ਼ਾਰ ਜਿਹੜਾ ਸਿੱਖ ਰਹਿੰਦੇ ਨੇ ਉੱਥੇ, ਬਾਕੀ ਤਾਂ ਚਲੋ ਇੰਡੀਅਨ ਹੋਣੇ ਆ, ਲੇਕਿਨ ਇੰਨੀ ਸਿੱਖ ਆਬਾਦੀ ਹੈ, ਬਾਈ ਤੇਈ ਗੁਰਦੁਆਰੇ ਨੇ ਉੱਥੇ।
ਜੀ। ਹੂੰ
ਸੋ ਉੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ ਅਤੇ ਉੱਥੇ ਵੀ ਪ੍ਰੋਬਲਮ ਤਾਂ ਜਿੱਥੇ ਵੀ ਅਸੀਂ ਪੰਜਾਬੀ ਲੋਕ ਜਾਵਾਂਗੇ ਪ੍ਰੋਬਲਮ ਉੱਥੇ ਆਉਣੀਆਂ ਹੀ ਆਉਣੀਆਂ ਔਰ ਆਉਂਦੀਆਂ ਨੇ।
ਹੂੰ ਹੂੰ ਹੂੰ
ਉੱਥੇ ਵੀ ਜੇਲ੍ਹਾਂ 'ਚ ਲੋਕ ਬੰਦ ਨੇ, ਇਲੀਗਲ ਬੰਦ ਬੜੇ ਨੇ। ਉੱਥੇ ਅੰਬੈਸੀ ਨਾਲ ਮੇਲ ਜੋਲ ਕਰਕੇ ਅਸੀਂ ਉੱਥੇ ਆਫਿਸ ਖੋਲ੍ਹ ਕੇ ਆਏ ਆਪਣਾ, ਇੱਕ ਹੀ ਮੈਂਬਰੀ ਕਮੇਟੀ ਬਣਾਈ ਹੈ ਉੱਥੇ।
ਜੀ
ਸੋ ਉਹ ਸਾਡੇ ਕੀ ਜਿਹੜੇ ਦੋ ਮੈਂਬਰ, ਕੁਛ ਵੀ ਪ੍ਰੋਬਲਮ ਹੋਏਗੀ ਉਹ ਅੰਬੈਸਡਰ ਸਾਹਿਬ ਨਾਲ ਗੱਲ ਹੋਈ ਹੈ, ਉਹ ਲਿਖਤੀ ਰੂਪ ਦੇ ਵਿੱਚ ਜਿਹੜਾ ਉਹ ਅੰਬੈਸਡਰ ਸਾਹਿਬ ਨੂੰ ਜਾ ਕੇ ਬਹਿ ਕੇ ਅਤੇ ਉਹਦਾ ਹੱਲ ਜਿਹੜਾ ਕੱਢਾਂਗੇ।
ਜੀ।
ਸੋ
ਵੈਸੇ ਕੀ ਲੱਗਦਾ ਕਿ ਜਿਸ ਤਰ੍ਹਾਂ ਦੇ ਨਾਲ ਯੂਥ ਵੱਡੀ ਗਿਣਤੀ ਦੇ ਵਿੱਚ ਚੰਗੇ ਭਵਿੱਖ ਦੇ ਲਈ ਵਿਦੇਸ਼ਾਂ ਦਾ ਰੁੱਖ ਕਰ ਰਿਹਾ, ਕੀ ਲੱਗਦਾ ਕਿ ਇੱਥੇ ਰਹਿ ਕੇ ਨਹੀਂ ਉਹ ਮੁਕਾਮ ਹਾਸਲ ਕੀਤਾ ਜਾ ਸਕਦਾ? ਕਿਉਂ ਆਪਾਂ ਵਿਦੇਸ਼ਾਂ ਦੇ ਵਿੱਚ ਭੱਜ ਰਹੇ ਹਾਂ?
ਦੇਖੋ, ਇਹ ਤਾਂ ਕੋਈ ਗੱਲ ਛੁਪੀ ਹੈ ਨਹੀਂ, ਹਰ ਸਾਲ ਇੰਨੇ ਬੱਚੇ ਦੇਖੋ ਪਾਸ ਆਊਟ ਹੋ ਕੇ ਬਾਹਰ ਨਿਕਲਦੇ ਆ, ਜੋਬਸ ਕਿੱਥੇ ਨੇ ਆਪਣੇ ਕੋਲ?
ਜੀ। ਹੂੰ ਹੂੰ
ਜੇ ਹੁਣ ਇੱਥੇ ਜੌਬ ਨਹੀਂ ਮਿਲੇਗੀ ਤੇ ਬੰਦਾ ਕੀ ਕਰੇਗਾ? ਬੰਦਾ ਬਾਹਰ ਜਾਏਗਾ ਹੀ।
ਹੂੰ
ਲੇਕਿਨ ਫਿਰ ਵੀ ਮੈਂ ਇਹੀ ਗੱਲ ਕਹਿੰਦਾ ਹੁੰਦਾ ਕਿ ਚਲੋ ਤਿੰਨ ਤਿੰਨ ਛੇ ਛੇ ਮਹੀਨੇ ਲਾ ਕੇ ਇੰਨੇ ਸਕਿੱਲ ਡਿਵੈਲਪਮੈਂਟ ਸੈਂਟਰ ਆਪਾਂ ਵੀ ਖੋਲ੍ਹੇ ਹੋਏ ਆ, ਡੇਢ ਸੌ ਤੋਂ ਉੱਤੇ ਸਾਡਾ ਜਿਹੜਾ ਸੈਂਟਰ ਚੱਲ ਰਿਹਾ, ਵੀ ਕੁਛ ਨਾ ਕੁਛ ਸਕਿੱਲ ਕਰਕੇ ਫਿਰ ਬੰਦਾ ਬਾਹਰ ਜਾਵੇ।
ਜੀ। ਹੂੰ
ਇੱਥੇ ਸਾਡੇ ਬੱਚੇ ਕੀ ਕਰਦੇ ਕਿ ਇੱਥੋਂ ਰੋਟੀ ਵੱਲੋਂ ਵੀ ਮੁਥਾਜ ਨੇ ਵਿਚਾਰੇ, ਫੈਮਲੀਆਂ ਹੈਗੀਆਂ ਉਹਨਾਂ ਦੀਆਂ, ਲੇਕਿਨ ਕੋਈ ਸੋਰਸ ਨਹੀਂ ਹੈ।
ਜੀ। ਹੂੰ
ਫਿਰ ਉਹ ਬਾਹਰ ਨੂੰ ਭੇਜਦੇ ਨੇ ਏਜੰਟਾਂ ਥਰੂ ਆ ਕੇ, ਔਰ ਉੱਥੇ ਜੇ ਹੁਨਰ ਨਾ ਹੋਣ ਕਰਕੇ ਫਿਰ ਉਹ ਲੇਬਰ ਦੇ ਵਿੱਚ ਸਾਰੇ ਖਰਾਬ ਹੁੰਦੇ ਨੇ।
ਜੀ।
ਇਹ ਜਿੰਨੇ ਪੰਗੇ ਉੱਥੇ ਪੈਂਦੇ, ਲੜਾਈ ਝਗੜੇ ਜੋ ਵੀ ਹੁੰਦੇ ਨੇ, ਉਹ ਤੋਂ ਬਾਅਦ ਮਾਰ ਕੁਟਾਈ, ਮਰਡਰ ਹੋ ਜਾਂਦੇ ਨੇ, ਫਿਰ ਅਸੀਂ ਛੁਡਾਉਂਦੇ ਰਹਿੰਦੇ ਹਾਂ।
ਹੂੰ
ਕਾਰਨ ਇਹੀ ਹੈ ਕਿ ਉਹ ਸਾਰੇ ਲੇਬਰ 'ਚ ਹੁੰਦੇ, ਉੱਥੇ ਜਾ ਕੇ ਫਿਰ ਗਲਤ ਕੰਮਾਂ 'ਚ ਪੈ ਜਾਂਦੇ ਆ। ਈਵਨ ਸਪੈਸ਼ਲੀ ਜਿਹੜਾ ਸ਼ਰਾਬ ਦਾ ਧੰਦਾ ਉੱਥੇ ਬਹੁਤ ਜ਼ਿਆਦਾ, ਸੋ ਉਸ ਧੰਦੇ 'ਚ ਪੈ ਜਾਂਦੇ ਨੇ, ਉਹ 'ਚ ਲੜਾਈ ਝਗੜੇ, ਫਿਰ ਸਾਰੇ ਅੰਦਰ ਜੇਲ੍ਹਾਂ ਭਰੀਆਂ ਪਈਆਂ ਨੇ ਸਾਡੀਆਂ, ਬੰਦ ਹੋ ਜਾਂਦੀਆਂ।
ਜੀ। ਬਹੁਤ ਸਾਰੇ ਕੇਸ ਇੱਦਾਂ ਦੇ ਵੀ ਲੋਕੀ ਕਰਜ਼ਾ ਚੁੱਕ ਕੇ ਆਪਣੇ ਪੁੱਤ ਬਾਹਰ ਭੇਜਦੇ ਨੇ, ਉਹ 'ਤੇ ਇੰਨਾ ਪ੍ਰੈਸ਼ਰ ਹੁੰਦਾ ਕਿ ਹਾਰਟ ਅਟੈਕ ਦੇ ਗ੍ਰਾਫ ਦੇ ਵਿੱਚ ਵੀ ਕਾਫੀ ਵਾਧਾ ਹੋਇਆ, ਮੌਤਾਂ ਬਹੁਤ ਹੋ ਰਹੀਆਂ ਨੇ।
ਆਖਰ ਇਸ ਤਰ੍ਹਾਂ, ਔਰ ਇੱਥੋਂ ਤੱਕ ਜਿਹੜੀਆਂ ਅਸੀਂ ਡੈੱਡ ਬੋਡੀਆਂ ਲੈ ਕੇ ਆਏ ਹਾਂ ਕਿ ਉਹ ਬੱਚੇ ਜਵਾਨ ਬਿਲਕੁਲ ਅਠਾਰਾਂ ਵੀਹ ਵੀਹ ਸਾਲ ਦੇ ਬੱਚੇ, ਜਿਹੜੇ ਕਿ ਇੱਥੋਂ ਕਿਸੇ ਨੇ ਖੇਤ ਗਿਰਵੀ ਰੱਖਿਆ, ਕਿਸੇ ਨੇ ਬੈਂਕ ਤੋਂ ਲੋਨ ਲਿਆ, ਉੱਥੇ ਪਹੁੰਚ ਗਏ, ਉੱਥੇ ਜੌਬ ਨਹੀਂ ਮਿਲੀ ਉਹਨਾਂ ਨੂੰ, ਏਜੰਟਾਂ ਨੇ ਧੋਖਾ ਕੀਤਾ, ਈਵਨ ਪਾਸਪੋਰਟ ਤੱਕ ਨਹੀਂ ਰਹੇ ਉਹਨਾਂ ਕੋਲ, ਔਰ ਉਹਨਾਂ ਨੇ ਨਾੜੀਆਂ ਕੱਟ ਕੇ ਤੇ ਉਹਨਾਂ ਨੇ ਸੁਸਾਈਡ ਕੀਤੇ ਉੱਥੇ।
ਜੀ। ਹੂੰ
ਸੋ ਇਹੋ ਜਿਹੇ ਕੇਸ ਵੀ ਜਿਹੜੇ ਬਹੁਤ ਜ਼ਿਆਦਾ ਹੋਏ ਨੇ। ਸੋ ਕਿਸੇ ਨਾ ਕਿਸੇ ਸਕਿੱਲ 'ਚ ਭੇਜੋ ਜਾਂ ਇਹਦੇ ਬਾਰੇ ਕਰ ਰਹੇ ਹਾਂ ਅਸੀਂ, ਸੈਂਟਰ 'ਚ ਮੇਰੀ ਗੱਲ ਚੱਲ ਰਹੀ ਹੈ।
ਹੂੰ ਹੂੰ
ਲੜਕੀਆਂ ਸਾਡੀਆਂ ਇੰਨੀਆਂ ਬਾਹਰ ਫਸੀਆਂ ਹੋਈਆਂ ਹਜ਼ਾਰਾਂ ਦੀ ਗਿਣਤੀ 'ਚ, ਉਹ ਵੀ ਇਸੇ ਚੱਕਰ 'ਚ ਫਸੀਆਂ ਹੋਈਆਂ ਨੇ, ਗਲਤ ਝਾਂਸੇ 'ਚ ਆ ਕੇ ਗਈਆਂ ਹੋਈਆਂ ਉੱਥੇ, ਉੱਥੇ ਫਸੀਆਂ।
ਹੂੰ
ਲੇਕਿਨ ਸਾਡੀ ਨਾ ਸੈਂਟਰ 'ਚ ਮੇਰੀ ਗੱਲ ਚੱਲ ਰਹੀ ਹੈ, ਮੀਟਿੰਗਾਂ ਇੱਕ ਦੋ ਹੋ ਚੁੱਕੀਆਂ ਨੇ ਮੇਰੀਆਂ, ਤੇ ਇਹਦਾ ਕੋਈ ਨਾ ਕੋਈ ਜਿਹੜਾ ਸੋਲਿਡ ਹੱਲ ਲੱਭਾਂਗੇ ਕਿ ਬੱਚਾ ਉਹੀ ਬਾਹਰ ਜਾਵੇ ਕਿ ਜਿਹਦੇ ਕੋਲ ਕੁਝ ਹੋਵੇ।
ਜੀ। ਹੂੰ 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 ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਦੇਖੋ, ਯੂਥ ਨੂੰ ਮੈਂ ਤਾਂ ਇਹੀ ਗੱਲ ਕਹਾਂਗਾ ਕਿ ਤੁਸੀਂ ਟ੍ਰੇਨਿੰਗ ਲਓ ਭਾਈ, ਤੁਸੀਂ ਪੜ੍ਹ ਲਿਖ ਕੇ ਜਾਓ ਬਾਹਰ, ਜ਼ਰੂਰ ਜਾਓ, ਅਸੀਂ ਰੋਕਦੇ ਵੀ ਨਹੀਂ ਹਾਂ, ਕਿਉਂਕਿ ਜੇ ਇੱਥੇ ਤੁਹਾਨੂੰ ਜੌਬ ਨਹੀਂ ਮਿਲੇਗੀ ਤੇ ਬੱਚਾ ਬਾਹਰ ਜਾਏਗਾ ਜਾਏਗਾ।
ਹੂੰ ਹੂੰ ਹੂੰ
ਇੱਥੇ ਭੁੱਖਿਆ ਮਰਨ ਨਾਲੋਂ ਜਾਂ ਫਿਰ ਕੀ ਕਰੇਗਾ, ਆਪਣੇ ਪੇਟ ਭਰਨ ਲਈ, ਫੈਮਿਲੀ ਪਾਲਣ ਲਈ ਨਸ਼ੇ ਵੇਚੇਗਾ, ਨਸ਼ੇ ਕਰੇਗਾ, ਜੋ ਹੋ ਰਿਹਾ ਇਸ ਲਈ।
ਹੂੰ ਹੂੰ
ਸੋ ਇਸ ਚੀਜ਼ ਨੂੰ ਰੋਕਣਾ ਬਹੁਤ ਜ਼ਰੂਰੀ ਹੈ। ਤੇ ਤੁਸੀਂ ਕਿਸੇ ਨਾ ਕਿਸੇ, ਮੈਂ ਤਾਂ ਇਹੀ ਗੱਲ ਕਹਿੰਦਾ ਕਿ ਸਕਿੱਲ ਡਿਵੈਲਪਮੈਂਟ ਹੋਣੀ ਚਾਹੀਦੀ, ਸਰਕਾਰ ਨੂੰ ਵੀ ਇਹੀ ਜ਼ਿਆਦਾ ਜ਼ੋਰ ਪਾਉਣਾ ਚਾਹੀਦਾ ਕਿ ਦੇਖੋ ਕਾਰਪੈਂਟਰ, ਮੈਸਨ, ਇਲੈਕਟ੍ਰੀਸ਼ਨ ਹੈ, ਪਲੰਬਰ ਹੈ, ਇਹਨਾਂ ਸਾਰੀਆਂ ਚੀਜ਼ਾਂ ਦੀ ਬਹੁਤ ਡਿਮਾਂਡ ਆ ਉੱਥੇ, ਲੇਕਿਨ ਉਹ ਬੱਚੇ ਮਿਲਦੇ ਨਹੀਂ ਆਪਾਂ ਨੂੰ।
ਹੂੰ ਹੂੰ ਜੀ। ਹੂੰ ਜੀ।
ਅੱਜ ਅਸੀਂ ਉੱਥੋਂ ਕੱਢੀਏ, ਕੋਈ ਰਿਕੁਆਇਰਮੈਂਟ ਆਉਂਦੀ ਵੀ ਹੈ ਤੇ ਸਾਡੇ ਕੋਲ ਬੱਚੇ ਹੀ ਹੈ ਨਹੀਂ ਇਹੋ ਜਿਹੇ।
ਹੂੰ ਹੂੰ
ਹਰ ਬੰਦਾ ਜਿਹੜਾ ਲੇਬਰ 'ਚ ਭੱਜਦਾ ਕਿ ਲੇਬਰ ਕਰ ਲਾਂਗੇ ਜਾ ਕੇ।
ਹੂੰ
ਸੋ ਮੇਰਾ ਤਾਂ ਇਹੀ ਮੈਸੇਜ ਹੈ ਕਿ ਤੁਸੀਂ ਕੁਛ ਨਾ ਕੁਛ ਹੁਨਰ ਲੈ ਕੇ ਬਾਹਰ ਜਾਓ, ਤੁਹਾਨੂੰ ਤਨਖਾਹ ਵੀ ਅੱਛੀ ਮਿਲੇਗੀ, ਕੰਪਨੀਆਂ ਦੀ ਡਿਮਾਂਡ ਵੀ ਬੜੀ ਹੈ, ਔਰ ਤੁਸੀਂ ਖਰਾਬ ਵੀ ਨਹੀਂ ਹੋਵੋਗੇ।
ਜੀ, thank you sir. ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈਗੀ ਹੈ ਐਸਪੀ ਸਿੰਘ ਓਬਰਾਏ ਉਹਨਾਂ ਦੇ ਨਾਲ, ਉਹਨਾਂ ਨੇ ਜ਼ਿਕਰ ਕੀਤਾ ਕਿ ਜੋ ਇਸ ਸਮੇਂ ਵਿਦੇਸ਼ਾਂ ਦੇ ਹਾਲਾਤ ਨੇ ਵਾਕਈ ਚਿੰਤਾਜਨਕ ਨੇ। ਜੇ ਤੁਸੀਂ ਵਿਦੇਸ਼ ਜਾਣਾ ਵੀ ਹੈ ਤਾਂ ਕੋਈ ਅਜਿਹਾ ਹੁਨਰ ਤੁਹਾਡੇ ਵਿੱਚ ਹੋਣਾ ਚਾਹੀਦਾ, ਤੁਸੀਂ ਕਿੱਤਾ ਮੁਖੀ ਕੋਰਸ ਨਾਲ ਜੁੜੇ ਹੋਣੇ ਚਾਹੀਦੇ, ਜਿੱਥੇ ਕਿ ਅ, ਕੋਈ ਅ, ਉੱਥੇ ਜਾ ਕੇ ਤੁਸੀਂ ਕੰਮ ਧੰਦੇ ਨਾਲ ਜੁੜ ਸਕੋ। ਸੋ ਬਾਕੀ ਬਹੁਤ ਵਧੀਆ ਮੈਸੇਜ ਦਿੱਤਾ ਗਿਆ। ਮੈਨੂੰ ਦਿਓ ਇਜਾਜ਼ਤ, ਧੰਨਵਾਦ।